ਬਹੁਤ ਪਿਆਰੇ ਦੋਸਤੋ, ਅੱਜ ਮੈਂ ਵੀਡੀਓ ਨੱਥੋਕਿਆਂ ਤੋਂ ਅੱਗੋਂ ਬਣਾਉਣੀ ਸ਼ੁਰੂ ਕੀਤੀ। ਅੱਜ ਮੌਸਮ ਬਹੁਤ ਖੁਸ਼ਗਵਾਰ ਆ, ਬੱਦਲ ਤੁਸੀਂ ਦੇਖ ਸਕਦੇ ਹੋ, ਕਾਲੇ ਘਨਘੋਰ ਬੱਦਲ। ਬਚਪਨ ਵਿੱਚ ਅਸੀਂ ਇੱਕ ਗੱਲ ਕਹਿੰਦੇ ਹੁੰਦੇ ਸੀ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਬਰਸਾ ਦੇ ਜ਼ੋਰੋ ਜ਼ੋਰ। ਇਹ ਲੋਕ ਉਕਤੀ ਬਾਲ ਮਨਾਂ ਦੇ ਵਿੱਚ ਚਿਰ ਸਦੀਵੀ ਵਸੀ ਹੋਈ ਆ। ਇਹਦਾ ਜ਼ਿਕਰ ਬਹੁਤ ਪੁਰਾਣੀਆਂ ਕਿਤਾਬਾਂ ਵਿੱਚ ਵੀ ਮਿਲਦਾ। ਮੇਰਾ ਪਿੰਡ ਕਿਤਾਬ ਜੋ ਗਿਆਨੀ ਗੁਰਦਿੱਤ ਸਿੰਘ ਦੀ ਆ, ਉਸ ਦੇ ਵਿੱਚ ਵੀ ਇਸ ਦਾ ਜ਼ਿਕਰ ਆਉਂਦਾ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਬਰਸਾ ਦੇ ਜ਼ੋਰੋ ਜ਼ੋਰ। ਸ਼ਾਇਦ ਹੀ ਕੋਈ ਪੰਜਾਬੀ ਹੋਵੇਗਾ ਜਿਸ ਨੇ ਇਹ ਵਾਲੇ ਸ਼ਬਦ ਨਾ ਬੋਲੇ ਹੋਣ ਮੀਂਹਾਂ ਦੇ ਦਿਨਾਂ ਵਿੱਚ। ਹੋ ਸਕਦਾ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਆ ਉਹ ਇਸ ਚੀਜ਼ ਬਾਰੇ ਨਾ ਜਾਣਦੇ ਹੋਣ। ਆਹ ਦੇਖੋ ਸਾਹਮਣੇ ਪੂਰੀ ਤਰ੍ਹਾਂ ਝੋਨਾ ਚਾਰੇ ਪਾਸੇ ਲੱਗ ਚੁੱਕਿਆ। ਮੌਸਮ ਅੱਜ ਬੇਹੱਦ ਖੁਸ਼ਗਵਾਰ ਆ, ਠੰਡਾ ਠੰਡਾ ਮੌਸਮ ਆ। ਕਾਫੀ ਦਿਨਾਂ ਦੀ ਹੁਮਸ ਸੀ ਬਹੁਤ ਜ਼ਿਆਦਾ, ਉਸ ਹੁਮਸ ਕਰਕੇ ਗਰਮੀ ਵੀ ਬਹੁਤ ਜ਼ਿਆਦਾ ਵੱਧ ਗਈ ਸੀ। ਪਰ ਜਿਵੇਂ ਕੁਦਰਤ ਦਾ ਨਿਯਮ ਆ ਕਿ ਹਰ ਇੱਕ ਚੀਜ਼ ਦੇ ਅੰਤ ਤੋਂ ਬਾਅਦ ਨਵੀਂ ਸ਼ੁਰੂਆਤ ਹੁੰਦੀ ਆ, ਉਸੇ ਤਰੀਕੇ ਨਾਲ ਗਰਮੀ ਦੇ ਇਸ ਪ੍ਰਕੋਪ ਤੋਂ ਬਾਅਦ ਹੁਣ ਮੌਸਮ ਠੰਡਾ ਹੋਇਆ। ਤੇ ਮੌਸਮ ਵਿਭਾਗ ਨੇ ਹਲੇ ਸੱਤ ਦਿਨਾਂ ਦਾ ਹੋਰ ਅਲਰਟ ਦੱਸਿਆ ਹੋਇਆ ਵੀ ਸੱਤ ਦਿਨ ਲਗਾਤਾਰ ਝੜੀ ਵਰਗਾ ਮੀਂਹ ਪੈਣਾ। ਇਹ ਅਲ ਨੀਨੋ ਇਫੈਕਟ ਕਰਕੇ ਹੁੰਦਾ, ਦਸਾਂ ਬਾਰਾਂ ਸਾਲਾਂ ਬਾਅਦ, ਪੰਦਰਾਂ ਸਾਲਾਂ ਬਾਅਦ ਇਹ ਇਫੈਕਟ ਆਉਂਦਾ ਰਹਿੰਦਾ ਹੈਗਾ। ਇਸ ਕਰਕੇ ਜਿਹੜਾ ਸਾਹਮਣੇ ਖੇਤ ਦੇ ਵਿੱਚ ਲੋਕ। ਹੋਰ ਜੀ ਚੇਅਰਮੈਨ ਸਾਹਿਬ, ਇਹ ਸਾਡੇ ਚੇਅਰਮੈਨ ਕਰਨੈਲ ਸਿੰਘ ਜੀ। ਇੱਧਰ ਸਾਹਮਣੇ ਪਨੀਰੀ ਪੱਟ ਰਹੇ ਲੋਕ। ਬਹੁਤ ਵਧੀਆ ਇਮਾਨਦਾਰ ਮਿਹਨਤੀ ਇਨਸਾਨ ਆ ਕਰਨੈਲ ਸਿੰਘ। ਹੁਣੇ ਸਬਜ਼ੀ ਵੇਚ ਕੇ ਆਏ ਹੋਣਗੇ ਮੰਡੀੋਂ। ਇੱਧਰ ਵੀ ਝੋਨਾ ਲੱਗ ਚੁੱਕਿਆ ਸਾਹਮਣੇ, ਵਾਹਣ ਇੱਕ ਖਾਲੀ ਆ।
ਅੱਜ ਵੀਡੀਓ ਛੋਟੀ ਬਣੂਗੀ ਕਿਉਂਕਿ ਮੈਂ ਅੱਜ ਨੱਥੋਕੇ ਟੱਪ ਕੇ ਵੀਡੀਓ ਬਣਾਉਣੀ ਸ਼ੁਰੂ ਕੀਤੀ। ਉਹਦਾ ਕਾਰਨ ਇਹ ਆ ਵੀ ਮੈਂ ਅੱਜ ਮੈਕ ਨਹੀਂ ਲੈ ਕੇ ਆਇਆ, ਪਰ ਫਿਰ ਵੀ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜਿਹੜੇ ਲੋਕ ਵਿਦੇਸ਼ਾਂ ਵਿੱਚ ਆ ਉਹਨਾਂ ਦਾ ਕਈ ਵਾਰ ਫੋਨ ਆਉਂਦਾ ਵੀ ਹਰ ਰੋਜ਼ ਵੀਡੀਓ ਪਾਇਆ ਕਰੋ, ਸਾਨੂੰ ਚੰਗਾ ਲੱਗਦਾ, ਵਧੀਆ ਲੱਗਦਾ। ਇਸ ਕਰਕੇ ਉਹਨਾਂ ਦੀ ਡਿਮਾਂਡ 'ਤੇ ਵੀ ਮੈਨੂੰ ਇਹ ਵੀਡੀਓ ਜਿਹੜੀ ਹੈ ਪਾਉਣੀ ਪੈਂਦੀ ਆ। ਚਾਰੇ ਪਾਸੇ ਰੁੱਖ ਝੂਮਦੇ ਲੱਗਦੇ ਆ ਤੇ ਹਾੜ੍ਹ ਚੱਲੀ ਜਾਂਦਾ, ਬਸ ਸਾਉਣ ਲੱਗਣ ਵਾਲਾ। ਮਾਨਸੂਨ ਪੰਜਾਬ ਦੇ ਵਿੱਚ ਆ ਚੁੱਕੀ ਆ, ਕਈ ਹਿੱਸਿਆਂ ਦੇ ਵਿੱਚ ਮੀਂਹ ਪਈ ਜਾਂਦਾ ਆਸੇ-ਪਾਸੇ ਤੇ ਉਮੀਦ ਆ ਵੀ ਇੱਥੇ ਵੀ ਅੱਜ ਬਾਰਿਸ਼ ਹੋਵੇਗੀ। ਇੱਕ ਆ ਪੰਜਾਬ ਦੀ ਬੜੀ ਗੰਭੀਰ ਸਮੱਸਿਆ ਦੇਖੋ ਸਾਹਮਣੇ, ਪੰਜ ਛੇ ਇਹ ਕੁੱਤੇ ਨੇ ਤੇ ਆਪਸ ਦੇ ਵਿੱਚ ਤਾਂ ਲੜ ਲੜ ਮਰਦੇ ਹੀ ਆ। ਇਹ ਹੱਡਾ ਰੋੜੀ ਦੇ ਕੁੱਤੇ ਨੇ, ਇਹ ਅਣਜਾਣ ਬੰਦੇ ਨੂੰ ਪਾਸੇ ਹੁਣ ਵੀ ਘੁਰ ਘੁਰ ਤੱਕ ਕਰਦਾ ਸੀ, ਇੱਕ ਪਿੱਛੇ ਪੈ ਜਾਣਾ ਸੀ। ਸੋ ਇਹਨਾਂ ਦਾ ਵੀ ਜ਼ਰੂਰ ਕੋਈ ਹੱਲ ਹੋਣਾ ਚਾਹੀਦਾ ਅਵਾਰਾ ਕੁੱਤਿਆਂ ਦਾ, ਇਹ ਕਈ ਵਾਰ ਬਹੁਤ ਵੱਡਾ ਨੁਕਸਾਨ ਕਰ ਜਾਂਦੇ ਆ। ਮੈਂ ਲਗਭਗ ਪਹੁੰਚਣ ਵਾਲਾ ਅੱਜ ਦੇ ਇਸ ਸ਼ਾਂਤਮਈ ਕਾਲੇ ਬੱਦਲਾਂ ਦੇ ਨਾਲ ਘਿਰੇ ਹੋਏ ਅਸਮਾਨ ਵਿੱਚ ਮੈਂ ਲਗਭਗ ਫੂਲੇ ਵਾਲਾ ਪਹੁੰਚ ਗਿਆ। ਸੋ ਤੁਸੀਂ ਅੱਜ ਸਾਥ ਦਿੱਤਾ, ਵੀਡੀਓ ਦੇਖੀ, ਇਸ ਗੱਲ ਦੇ ਲਈ ਬਹੁਤ ਬਹੁਤ ਧੰਨਵਾਦ।